ਪਰਿਵਾਰ ਸੰਘ ਵੱਲੋਂ ਜੀ ਆਇਆਂ ਨੂੰ। ਸਾਡੇ ਵਿਚਕਾਰ ਸਾਡੇ ਮੁਕੇਸ਼ ਬਾਂਸਲ ਭਾਜੀ ਜੀ, ਹਰਸ਼ ਬਲੱਡ ਡੋਨਰ ਸੁਸਾਇਟੀ ਦੇ ਪ੍ਰਧਾਨ, ਉਹਨਾਂ ਦਾ ਵੀ ਸ਼੍ਰੀ ਸ਼ਾਹ ਪਰਿਵਾਰ ਸੰਘ ਵੱਲੋਂ ਜੀ ਆਇਆਂ ਨੂੰ, ਜੀ ਆਇਆਂ ਨੂੰ। ਪਰਮਿੰਦਰ ਬਾਂਸਲ ਭੋਲੀ ਜੀ ਪਹੁੰਚੇ ਨੇ, ਜੋ ਕਿ ਐਡਵੈਂਚਰ ਕਲੱਬ ਨਾਭਾ ਦੇ ਪ੍ਰਧਾਨ ਨੇ। ਉਹਨਾਂ ਦਾ ਵੀ ਸ਼੍ਰੀ ਸ਼ਾਹ ਪਰਿਵਾਰ ਸੰਘ ਵੱਲੋਂ ਜੀ ਆਇਆਂ ਨੂੰ।
ਵੱਡਾ ਧਾਰਮਿਕ ਸਮਾਗਮ ਜਿਹੜਾ ਜੀ ਕੱਲ੍ਹ ਹੋਣ ਜਾ ਰਿਹਾ ਨਾਭਾ ਦੇ ਵਿੱਚ, 7 ਵਜੇ ਤੋਂ ਲੈ ਕੇ ਔਨਵਰਡ ਜਦੋਂ ਤੱਕ ਸੰਗਤ ਬੈਠੀ ਰਹੇਗੀ। ਤੇ ਉਹਦੇ ਸੰਬੰਧ ਦੇ ਵਿੱਚ ਅੱਜ ਵੱਡੀ ਵਿਸ਼ਾਲ ਪੈਦਲ ਯਾਤਰਾ ਜਿਹੜੀ ਹੈ, ਖਾਟੂ ਸ਼ਾਮ ਮਹਾਰਾਜ ਦਾ ਜਨਮ ਦਿਹਾੜਾ, ਉਹਦੇ ਸੰਬੰਧ ਦੇ ਵਿੱਚ ਬਾਲਾ ਜੀ ਨੂੰ ਯਾਦ ਕੀਤਾ ਜਾ ਰਿਹਾ। ਸਮੁੱਚੀ ਨਾਭਾ ਦੀ ਸੰਗਤ ਜਿਹੜੀ ਹੈ ਭਗਤੀ ਰੰਗ ਦੇ ਵਿੱਚ ਰੰਗੀ ਹੋਈ ਹੈ। ਅੱਜ ਪੂਰੇ ਬਾਜ਼ਾਰ ਦੇ ਵਿੱਚ ਪੈਦਲ ਜਿਹੜਾ ਜੀ ਮਾਰਚ ਹੋ ਰਿਹਾ, ਸਭ ਨੂੰ ਇਨਵੀਟੇਸ਼ਨ ਦਿੱਤਾ ਜਾ ਰਿਹਾ ਔਰ ਪੂਰੇ ਨਾਭਾ ਦੇ ਵਿੱਚ ਪੂਰਾ ਨਾਭਾ ਜਿਹੜਾ ਉਹ ਭਗਤੀ ਰੰਗ ਦੇ ਵਿੱਚ ਰੰਗਿਆ ਨਜ਼ਰ ਆ ਰਿਹਾ।
ਮਾਨ ਸਾਹਿਬ, ਕਿਵੇਂ ਦੇਖ ਰਹੇ ਹੋ ਗਿੱਦੜਬਾਹਾ? ਹਰ ਬੰਦਾ ਆਪਣਾ ਦਾਅਵਾ ਕਰ ਰਿਹਾ ਪਾਰਟੀ ਜਿੱਤਣ ਦੀ।
ਦੇਖੋ, ਚਾਰ ਜਗ੍ਹਾ ਤੇ ਇਲੈਕਸ਼ਨ ਹੈ ਜੀ, ਚਾਰੇ ਜਗ੍ਹਾ ਤੇ ਆਮ ਆਦਮੀ ਪਾਰਟੀ ਬਹੁਤ ਮਜ਼ਬੂਤੀ ਨਾਲ ਇਲੈਕਸ਼ਨ ਲੜ ਰਹੀ ਹੈ ਔਰ ਚਾਰੇ ਸੀਟਾਂ ਆਮ ਆਦਮੀ ਪਾਰਟੀ ਵੱਡੇ ਫਰਕ ਨਾਲ ਜਿੱਤੂਗੀ।
ਬਿੱਟੂ ਕਹਿੰਦੇ ਵੀ ਧਰਨੇ ਤੋਂ ਪਹਿਲਾਂ ਤੇ ਬਾਅਦ ਚ ਜਿੰਨੇ ਕਿਸਾਨ ਆਗੂਆਂ ਨੇ ਉਹਨਾਂ ਦੀ ਸਾਰੀ ਚੈਕਿੰਗ ਹੋਵੇ ਪ੍ਰਾਪਰਟੀ ਦੀ, ਪਹਿਲਾਂ ਕੀ ਸੀ ਜਿਹੜਾ ਦਿੱਲੀ ਧਰਨਾ ਲੱਗਿਆ ਸੀ ਤੇ ਉਸ ਤੋਂ ਬਾਅਦ ਚ ਹੁਣ ਕੀ ਆ, ਉਹ ਕਿਵੇਂ ਦੇਖਦੇ ਹੋ?
ਦੇਖੋ, ਜਿਹੜਾ ਪੰਜਾਬ ਦਾ ਕਿਸਾਨ ਹੈ ਜੀ, ਅੰਨਦਾਤਾ ਹੈ, ਅੰਨਦਾਤਾ ਲਈ ਇਹ ਗੱਲ ਕਹਿਣੀ ਮੇਰੇ ਹਿਸਾਬ ਨਾਲ ਠੀਕ ਨਹੀਂ ਹੈ। ਹਾਂ ਠੀਕ ਹੈ, ਸਰਕਾਰ ਹੈ, ਸਰਕਾਰ ਇਨਵੈਸਟੀਗੇਸ਼ਨ ਕਰ ਸਕਦੀ ਹੈ ਜੀ, ਉਹ ਅਲੱਗ ਇੱਕ ਪਾਰਟ ਹੈ, ਪਰ ਕਿਸਾਨੀ ਨੂੰ ਮੁੱਖ ਰੱਖ ਕੇ ਜਾਂ ਧਰਨੇ ਦੇ ਨਾਲ ਸੰਬੰਧ ਜੋੜ ਕੇ ਇਹ ਗੱਲ ਮਾੜੀ ਹੈ ਜੀ, ਇਹ ਗੱਲ ਨਹੀਂ ਕਹਿਣੀ ਚਾਹੀਦੀ। ਕਿਸਾਨ ਦਾ ਸਤਿਕਾਰ ਬਹੁਤ ਜ਼ਰੂਰੀ, ਅਸੀਂ ਕਰਦੇ ਹਾਂ, ਹਮੇਸ਼ਾ ਕਰਾਂਗੇ। ਕਿਸਾਨ ਦਾ ਸਤਿਕਾਰ ਹੋਣਾ ਚਾਹੀਦਾ ਔਰ ਜੇ ਕੋਈ ਗਲਤ ਕਰਦਾ ਹੈ ਜੀ ਕਾਨੂੰਨ ਦੇ ਮੁਤਾਬਕ, ਉਹ ਗੱਲ ਇੱਕ ਵੱਖਰਾ ਵਿਸ਼ਾ, ਪਰ ਕਿਸਾਨਾਂ ਦੇ ਸੰਬੰਧ ਦੇ ਵਿੱਚ ਇਹ ਲਫ਼ਜ਼ ਕਹਿਣਾ ਮੇਰੇ ਹਿਸਾਬ ਨਾਲ ਠੀਕ ਨਹੀਂ ਹੈ।
ਤੁਸੀਂ ਕੀ ਸਮਝਦੇ ਹੋ ਜਿਹੜਾ ਜੀਰੀ ਦੀ ਫਸਲ ਨੂੰ ਲੈ ਕੇ ਸੈਂਟਰ ਨਾਲ ਰੌਲਾ ਚੱਲ ਰਿਹਾ ਹੈ, ਉਸ ਗੱਲ ਨੂੰ ਲੈ ਕੇ ਬਿਆਨਬਾਜ਼ੀ ਬਿੱਟੂ ਵੱਲੋਂ ਕੀਤੀ ਜਾ ਰਹੀ ਹੈ ਜਾਂ ਕੋਈ ਹੋਰ ਕਾਰਨ ਹੈ?
ਦੇਖੋ, ਜਿਹੜੀ ਵੀ ਪੰਜਾਬ ਦੇ ਵਿੱਚ ਪੈਡੀ ਨੂੰ ਲੈ ਕੇ ਪੈਡੀ ਦਾ ਸੀਜ਼ਨ ਚੱਲ ਰਿਹਾ, ਉਹ ਸਮੱਸਿਆਵਾਂ ਹੈਗੀਆਂ ਨੇ ਸੈਂਟਰ ਗਵਰਨਮੈਂਟ ਨਾਲ, ਪੰਜਾਬ ਸਰਕਾਰ ਨੇ ਆਲਰੇਡੀ ਉਹਦਾ ਹੱਲ ਕਰ ਦਿੱਤਾ। ਉਸ ਸੰਬੰਧ ਦੇ ਵਿੱਚ ਅਲੱਗ-ਅਲੱਗ ਕਈ ਲੀਡਰ ਇਸ ਕਿਸਮ ਦੀ ਬਿਆਨਬਾਜ਼ੀ ਕਰ ਰਹੇ, ਪਰ ਇਹ ਸਾਰੀ ਜਿਹੜੀ ਸਮੱਸਿਆ ਉਹਨੂੰ ਸਮਝਣ ਦੀ ਜ਼ਰੂਰਤ ਹੈ। ਜੇ ਸੈਂਟਰ ਨਾਲ ਸੰਬੰਧਿਤ ਮਾਮਲਾ ਉਸ ਚੀਜ਼ ਨੂੰ ਵਿਚਾਰਿਆ ਜਾਵੇ, ਪੰਜਾਬ ਨਾਲ ਸੰਬੰਧਿਤ ਮਾਮਲਾ ਆਲਰੇਡੀ ਵਿਚਾਰ ਲਿਆ ਗਿਆ ਜੀ, ਤਾਂ ਆਪਾਂ ਗੱਲ ਨੂੰ ਸਮੂਥਲੀ ਅੱਗੇ ਕਰੀਏ ਤਾਂ ਕਿ ਕਿਸਾਨ, ਆੜ੍ਹਤੀਆ, ਲੇਬਰ, ਮੰਡੀ ਦੇ ਨਾਲ ਜੁੜਿਆ ਹਰ ਵਿਅਕਤੀ ਜਿਹੜਾ ਉਹ ਟਰਬਲ ਚ ਨਾ ਆਵੇ।
ਹਰ ਸਾਲ ਦੀ ਤਰ੍ਹਾਂ ਸ਼੍ਰੀ ਸ਼ਾਮ ਪਰਿਵਾਰ ਸੰਘ ਦੇ ਵੱਲੋਂ ਬਾਬਾ ਸ਼ਾਮ ਜੀ ਦੇ ਜਨਮ ਦਿਵਸ ਦੇ ਮੌਕੇ ਤੇ 12 ਨਵੰਬਰ ਨੂੰ ਖਾਟੂ ਸ਼ਾਮ ਜੀ ਦਾ ਤੇ ਬਾਲਾ ਜੀ ਦਾ ਜਾਗਰਣ ਕਰਵਾਇਆ ਜਾ ਰਿਹਾ ਹੈ। ਉਸ ਦੇ ਸਬੰਧ ਦੇ ਵਿੱਚ ਅੱਜ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਤੁਸੀਂ ਐਂ ਲਗਾ ਲਓ, ਸਾਰਾ ਨਾਭਾ ਹੀ ਤਕਰੀਬਨ 3100 ਦੇ ਕਰੀਬ ਨਿਸ਼ਾਨ ਹੈ ਇਹਦੇ ਵਿੱਚ ਆਪਣਾ ਸੰਗਤ ਲੈ ਕੇ ਚੱਲੂਗੀ। ਬਾਜ਼ਾਰਾਂ ਦੇ ਵਿੱਚ ਵੀ ਬਹੁਤ ਵਧੀਆ ਅਰੇਂਜਮੈਂਟ ਦੁਕਾਨਦਾਰਾਂ ਦੇ ਵੱਲੋਂ ਕੀਤੇ ਜਾ ਰਹੇ ਨੇ। ਜਗ੍ਹਾ ਜਗ੍ਹਾ ਯਾਤਰਾ ਦੇ ਲਈ ਫੁੱਲਾਂ ਦੀ ਵਰਖਾ, ਸਟਾਲਾਂ ਦਾ ਪ੍ਰਬੰਧ ਜਾਂ ਆਪਣਾ ਬਾਜ਼ਾਰ ਵਾਲਿਆਂ ਵੱਲੋਂ ਕੀਤਾ ਜਾ ਰਿਹਾ ਜੀ।
ਬਹੁਤ ਹੀ ਵਧੀਆ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜਿਹਦੇ ਵਿੱਚ ਪੇਂਟਿੰਗ 200 ਤੋਂ ਵੱਧ ਜਗ੍ਹਾ ਤੇ ਫੁੱਲਾਂ ਦੀ ਵਰਖਾ ਕੀਤੀ ਜਾਵੇਗੀ। ਤੇ ਮੈਂ ਪੂਰੇ ਸ਼ਹਿਰ ਵਾਸੀਆਂ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਨੂੰ ਬਹੁਤ ਪਿਆਰ ਦਿੱਤਾ। ਤੇ ਕੱਲ੍ਹ 12 ਨਵੰਬਰ ਨੂੰ ਬਾਬਾ ਸ਼ਾਮ ਤੇ ਬਾਲਾ ਜੀ ਮਹਾਰਾਜ ਦਾ ਜਾਗਰਣ ਹੈ ਤੇ ਸਭ ਨੂੰ ਮੈਂ ਸੱਦਾ ਦਿੰਦਾ ਵੀ ਉੱਥੇ ਪਹੁੰਚੋ ਤੇ ਬਾਬਾ ਸ਼ਾਮ ਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਸ਼੍ਰੀ ਸ਼ਾਮ।